ਹਾਂ।
ਮੈਨੂੰ ਲੱਗਦਾ ਇਹਦੇ 'ਚ ਪਾਣੀ ਹੋਣਾ।
ਹੋਣਾ ਨਹੀਂ ਹੋਊਗਾ।
ਇਹ 'ਚ ਪਹਿਲਾਂ ਪਾਣੀ ਆਉਂਦਾ ਹੁੰਦਾ ਸੀ ਵੀਰੇ ਬਾਹਰੋਂ, ਉਹ ਦੇਖੋ ਪਾਣੀ ਵਾਲੀ ਜਗ੍ਹਾ ਵੀ ਬਣਾਈ ਹੈ।
ਹਾਂ ਹਾਂ, ਲੱਗਦਾ ਮਿਊਜ਼ੀਅਮ ਹਨਾ, ਮਿਊਜ਼ੀਅਮ ਵੀ ਬੰਦ ਪਿਆ ਉਸਤਾਦ। ਅੱਜ ਤਾਂ ਆਪਣੇ ਨਾਲ ਫਿਰ ਧੋਖਾ ਹੋ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Alvy Chahal ਤੇ welcome ਕਰਦਾ ਹਾਂ ਸਾਡੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ।
ਅਮਾ ਪਰਕ ਚੱਲੇ ਆ।
ਉਹ ਵਿੱਚ ਤੂੰ ਹੋਕਾ ਦੇਣਾ ਜ਼ਰੂਰੀ ਹੈ। ਅੱਜ ਅਸੀਂ ਵਲੌਗ ਸ਼ੁਰੂ ਕਰਨ ਲੱਗਿਆ ਤੇ ਚੱਲੇ ਆ ਨਵੀਂ ਜੋੜੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਖੜ ਤੇ ਮੈਂ ਵੀ ਦਿਖਾ ਦਾਂ। ਇਹ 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 ਲਓ ਵੀ ਸਾਰੇ ਮੇਰਾ ਵੀ ਹੋਰ ਵੀਰੇ ਤੁਸੀਂ ਫੇਰ ਲੇਟ ਹੋ ਗਏ ਯਾਰ ਅੱਜ।
ਅੱਜ ਇਹ ਲੈ ਕੇ ਚੱਲਿਆ, ਪਤਾ ਨਹੀਂ ਹੁਣ ਕਿੱਥੇ ਲੈ ਕੇ ਚੱਲਿਆ। ਮੈਂ ਕਦੋਂ ਲੇਟ ਹੋਇਆ?
ਭਾਬੀ ਸਤਿ ਸ੍ਰੀ ਅਕਾਲ। ਤੇ ਆਹ ਦੇਖੋ ਆਊਟਫਿਟ
ਤੇ ਅੱਜ ਅਸੀਂ ਚੱਲੇ ਇਹਨਾਂ ਦੇ ਨਾਲ, ਨਵੀਂ ਜੋੜੀ ਦੇ ਨਾਲ, ਦੇਖਦੇ ਹਾਂ ਕਿੱਥੇ ਲੈ ਕੇ ਜਾਂਦੇ ਨੇ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋਈ?
ਸੋ ਜੁੜੇ ਰਹੋ ਵਲੌਗ ਦੇ ਨਾਲ। ਲਓ ਵੀ ਸੱਜਣੋ, ਅੱਜ ਅਸੀਂ ਚੱਲੇ ਆ ਪਟਿਆਲੇ। ਪਟਿਆਲੇ ਹੈਰੀ ਘੁਮਾਊਗਾ ਆਪਾਂ ਨੂੰ। ਕੀ ਘੁਮਾਏਗਾ ਓਏ?
ਕੀ ਕਮਾਓ ਵੀਰੇ?
ਸ਼ੀਸ਼ ਮਹਿਲ। ਅੱਜ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਸ਼ੀਸ਼ ਮਹਿਲ।
ਸ਼ੀਸ਼ ਮਹਿਲ, ਅੱਜ ਸ਼ੀਸ਼ ਮਹਿਲ ਦਿਖਾਵਾਂਗੇ।
ਇੰਨੇ ਸਾਲ ਹੋ ਗਏ ਤੇ ਰਹਿੰਦੇ ਨੂੰ, ਅਜੇ ਅਸੀਂ ਵੀ ਸ਼ੀਸ਼ ਮਹਿਲ ਦੇਖਿਆ ਨਹੀਂ ਹੈਗਾ।
ਅਠਾਈ ਸਾਲ ਦਾ ਹੋ ਗਿਆ ਮੈਂ ਮੈਂ ਤਾਂ ਕਦੇ ਸ਼ੀਸ਼ ਮਹਿਲ ਦੇ ਰਾਸਤਾ ਹੀ ਨਹੀਂ ਪਤਾ ਲੱਗਿਆ। ਮੈਂ ਤਾਂ ਚੱਪੜ ਚਿੜੀ ਤੇ ਉਹ ਕੀ ਹੁੰਦਾ ਵੀਰੇ, ਉਹ ਇੱਕ ਦੂਜਾ ਕਿਹੜੀ ਉਹ ਆ ਚੱਪੜ ਚਿੜੀ ਇੱਕ ਨਾ ਚੱਪੜ ਚਿੜੀ ਕਹਿ ਗਿਆ ਉਹ ਨਬੂ ਕੀ ਆ ਉਹ ਕਿਹੜੀ ਮਾਰਕੀਟ ਆ ਪਟਿਆਲੇ ਵਾਲੀ?
ਹਾਂ, ਏਸੀ ਮਾਰਕੀਟ।
ਨਹੀਂ ਨਹੀਂ ਵੀਰੇ, ਜਿੱਥੇ ਆਈਲੈਟਸ ਸੈਂਟਰ ਜੇ ਨੇ
ਹੂੰ ਲੀਲਾ ਭਵਨ।
ਛੋਟੀ ਬਾਰਾਦਰੀ ਲੀਲਾ ਭਵਨ।
ਹਾਂ,
ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਹਜੇ ਤੱਕ ਕਿੱਥੇ ਨੇ, ਨਾਲੇ ਇੰਨੇ ਵਾਰੀ ਪਟਿਆਲੇ ਜਾ ਆਇਆ।
ਪਟਿਆਲਾ ਘੱਟ ਘੁੰਮਿਆ ਆਪਾਂ, ਚੰਡੀਗੜ੍ਹ ਜ਼ਿਆਦਾ ਘੁੰਮਿਆ, ਮੋਹਾਲੀ।
ਚੰਡੀਗੜ੍ਹ ਤਾਂ ਮੈਨੂੰ ਕੱਲਾ ਕੱਲਾ ਪਤਾ ਵੀ ਜਦ ਦੱਸੋ ਕਿੱਥੇ ਜਾਣਾ, ਕਿਹੜੇ ਕੋਨੇ 'ਚ, ਕਿਹੜੇ ਖੁੰਝਾਂ ਵਿੱਚ, ਗਲੀਆਂ ਵਿੱਚ ਦੀ ਲੈ ਜੀ ਤੁਹਾਨੂੰ।
ਹਾਂ, ਅੱਜ ਤੁਹਾਨੂੰ ਸ਼ੀਸ਼ ਮਹਿਲ ਦਿਖਾਵਾਂਗੇ ਮਿੱਤਰੋ, ਤੇ ਜੁੜੇ ਰਹੋ ਵਲੌਗ ਦੇ ਨਾਲ। ਜੇ ਵਲੌਗ ਵਧੀਆ ਲੱਗ ਰਹੇ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਅੱਜ ਵਾਲਾ ਵਲੌਗ ਪੈ ਚੁੱਕਿਆ ਹੈ ਤੇ ਬਾਕੀ ਤਿੰਨ ਸੌ ਪੈਂਹਠ ਦਿਨ, ਤਿੰਨ ਸੌ ਪੈਂਹਠ ਦਿਨ, ਤਿੰਨ ਸੌ ਪੈਂਹਠ ਵਲੌਗ ਆਉਣਗੇ ਬਾਈ ਮਿੱਤਰੋ।
ਸਾਰਿਆਂ ਨੇ ਦੇਖ ਲਿਓ ਜਾ ਕੇ। ਪੈਂਹਠ ਦਿਨ ਦਾ ਚੈਲੰਜ ਹੈ, ਤਿੰਨ ਸੌ ਪੈਂਹਠ ਦਿਨਾਂ ਦਾ ਚੈਲੰਜ ਹੈ।
ਤਿੰਨ ਸੌ ਪੈਂਹਠ ਦਿਨ, ਤਿੰਨ ਸੌ ਪੈਂਹਠ ਪਾ ਦੇਣੇ ਨੇ, ਚੱਲੇ ਚਾਹੇ ਨਾ ਚੱਲੇ ਕੋਈ।
ਨਹੀਂ ਨਹੀਂ ਚਲਾਉਣਗੇ ਵਧੀਆ। ਦੇਖੋ ਸ਼ੇਅਰ ਕਰਿਆ ਕਰੋ ਸਾਡੇ ਬਲੌਗ।
ਲਓ ਵੀ ਸੱਜਣੋ, ਆਪਾਂ ਪਹੁੰਚ ਚੁੱਕੇ ਹਾਂ ਪਟਿਆਲੇ ਸ਼ਹਿਰ 'ਚ।
ਸਟਾਰਟ ਕਿਹੜੇ ਚ ਕਰ ਲਿਆ ਵੀਰੇ ਕੈਮਰਾ?
ਤੇ ਹੁਣ ਉਹ ਸਿਨੇਮੈਟਿਕ 'ਚ ਚੱਲਦਾ ਪਿਆ ਇਹ।
ਬਲਰ ਹੋ ਗਿਆ। ਅੱਛਾ
ਤੇ ਹੁਣ ਆਪਾਂ ਚੱਲਦੇ ਹਾਂ ਤੇ
ਉਹ ਹਾਂ ਐ ਕਰ ਲਓ।
ਹੁਣ ਆਪਾਂ ਚੱਲਦੇ ਹਾਂ ਸ਼ੀਸ਼ ਮਹਿਲ ਨੂੰ, ਤੇ ਸ਼ੀਸ਼ ਮਹਿਲ ਦਿਖਾਉਂਦੇ ਹਾਂ ਤੁਹਾਨੂੰ ਚੱਲ ਕੇ।
ਨਹੀਂ ਦੇਖਿਆ ਜਿਹਨਾਂ ਨੇ ਉਹਨਾਂ ਨੂੰ ਦਿਖਾ ਕੇ ਲਿਆਉਣਾ, ਮਤਲਬ ਅਸੀਂ ਨਹੀਂ ਦੇਖਿਆ, ਸਾਨੂੰ ਦਿਖਾਉਣ ਚੱਲੇ ਨੇ।
ਹਾਂ, ਉਹਨਾਂ ਲਈ ਜ਼ਿਆਦਾ ਵਧੀਆ। ਅਸੀਂ ਤਾਂ ਆਪ ਨਹੀਂ ਦੇਖਿਆ ਹੈਗਾ ਇੰਨੇ ਟਾਈਮ ਦਾ, ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਅੱਜ। ਚਲੋ ਫਿਰ ਆ ਜਾਓ, ਫਿਰ ਚੱਲੀਏ।
ਆ ਜਾਓ ਫਿਰ ਲੈ ਚੱਲੀ ਤੁਹਾਨੂੰ ਸ਼ੀਸ਼ ਮਹਿਲ।
ਲਓ ਵੀ ਮਿੱਤਰੋ ਪਿਆਰਿਓ, ਆਪਾਂ ਪਹੁੰਚ ਚੁੱਕੇ ਹਾਂ ਲੋਕੇਸ਼ਨ ਦੇ ਉੱਤੇ ਸ਼ੀਸ਼ ਮਹਿਲ ਵਾਲੀ ਤੇ, ਤੇ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਚੱਲ ਕੇ ਕੀ ਹਿਸਾਬ ਕਿਤਾਬ ਹੈ। ਟਿਕਟ ਹੁੰਦੀ ਹੈ ਮੈਨੂੰ ਲੱਗਦਾ ਇੱਥੇ, ਤੇ ਦੇਖਦੇ ਹਾਂ ਟਿਕਟ ਟੁਕਟ ਦਾ ਕੀ ਹਿਸਾਬ ਕਿਤਾਬ ਹੈ। ਵੀ ਪੱਕਾ ਕਿਹੜਾ ਪਹੁੰਚ ਗਏ ਆ।
ਹਾਂ ਜੀ ਮਿੱਤਰੋ, ਕਿਵੇਂ ਹੋ? ਵੀਰਾ ਕਹਿੰਦਾ ਕਹਿੰਦਾ ਵੀ ਮੈਨੂੰ ਲੱਗਦਾ ਕਹਿੰਦੇ ਇੱਥੇ ਪੈਸੇ ਲੱਗਦੇ ਨੇ ਸੌ ਰੁਪਈਆ। ਮੈਂ ਕਿਹਾ ਜੀ ਵਿਰਾਸਤ ਦੀ ਚੀਜ਼ਾਂ ਨੂੰ ਦੇਖਣ ਲਈ ਪੈਸੇ ਲੱਗਦੇ ਨੇ, ਫਿਰ ਫਾਇਦਾ ਕੀ ਹੈ?
ਹੂੰ ਤੇ ਪੈਸੇ ਲੱਗਣੇ ਚਾਹੀਦੇ ਨੇ ਫਿਰ ਮਿਊਜ਼ੀਅਮ ਸਾਂਭ ਸੰਭਾਲ ਰੱਖਣੀ ਯਾਰ।
ਤੇ ਕਿਉਂ ਲੱਗਣੇ ਚਾਹੀਦੇ ਵੀਰੇ ਯਾਰ? ਨਹੀਂ, ਸਾਂਭ ਸੰਭਾਲ ਦਿਖਾਓ ਕਿੱਥੇ ਰੱਖੀ ਹੋਈ ਆ।
ਇੰਨੇ ਕਿੰਨੇ ਕੁ ਪੈਸੇ, ਇੰਨੇ ਕਿੰਨੇ ਕੁ ਪੈਸੇ ਲੈਣੇ ਨੇ ਇਹਨਾਂ ਨੇ ਆਪਣੇ ਤੋਂ।
ਦਿਖਾਓ ਸਾਂਭ ਸੰਭਾਲ ਰੱਖੀ ਕਿੱਥੇ ਹੋਈ ਆ।
ਕਰ ਦਿੰਨੇ ਆ, ਕਰਤੀ ਕਰਤੀ।
ਕਰਦੇ ਆ।
ਇਹ ਦੇਖੋ ਬਾਹਰ ਲੱਗਿਆ ਹੋਇਆ ਥੋੜਾ ਬਹੁਤਾ ਤਾਮਾ ਜਾਮਾ।
ਮੁਰੰਮਤ ਕਾਰਨ ਬੰਦ ਹੈ, ਤਾਂ ਕਹਿੰਦੇ ਕਲੋਜ਼ ਆ।
ਕਲੋਜ਼ ਹੈ। ਇਹ ਹੈ ਜੀ ਸ਼ੀਸ਼ ਮਹਿਲ ਪਟਿਆਲੇ ਦਾ।
ਮੁਰੰਮਤ ਕਾਰਨ ਬੰਦ ਹੈ।
ਲਓ ਵੀ ਮਿੱਤਰੋ, ਜ਼ਿਆਦਾ ਬਣਾਉਣਾ ਕੁਛ
ਅੰਦਰ ਵਾਧੂ ਇਹਦੇ ਬਣੇ।
ਹੂੰ
ਉਹ ਵੀ ਸ਼ੀਸ਼ ਮਹਿਲ ਦੀ ਐਂਟਰੀ ਤੇ ਸਭ ਤੋਂ ਪਹਿਲਾਂ
ਯਾਰ ਇੱਧਰ ਸੱਪ ਦਾ ਘਰ ਵੀ ਹੈ।
ਪਹਿਲਾਂ ਸਭ ਤੋਂ ਪਹਿਲਾਂ ਪੁਰਾਣੀਆਂ ਤੋਪਾਂ ਤੋਂ ਸ਼ੁਰੂਆਤ
ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀ ਹੋਈ।
ਆਹ ਤੇ ਖਾਲੀ ਹੈ।
ਹੁੰਦੀ ਹੈ ਸ਼ੀਸ਼ ਮਹਿਲ ਦੀ।
ਉਹ ਸੱਪ ਦਾ ਵੀਰੇ
ਇੱਕ ਜੰਗਾਲ ਆ
ਹੈਂ, ਪਟਿਆਲੇ ਬਹੁਤ ਆਏ ਹਾਂ, ਪਰ ਅਸੀਂ ਪਹਿਲੀ ਵਾਰੀ ਆਏ ਹਾਂ ਅਸੀਂ ਵੀ।
ਪਹਿਲੀ ਵਾਰ ਆਈ ਸੀ।
ਤੇ ਆਪਣੇ ਬਣਾ ਆਪਣੇ ਆਪਣੇ ਬਨਾਸਰ ਬਾਗ ਵਰਗਾ ਨਹੀਂ ਲੱਗਦਾ ਤੈਨੂੰ?
ਚਲੋ ਉਹ ਜੰਗਾਲੀ ਵਾਲੇ ਪੁੱਲ ਤੇ ਚੜ ਕੇ ਆਉਂਦੇ ਆ।
ਓਏ ਓਏ, ਆਪਣੇ ਬਨਾਸਰ ਬਾਗ ਵਰਗਾ ਨਹੀਂ ਲੱਗ ਰਿਹਾ ਤੈਨੂੰ?
ਹਾਂ ਹਾਂ, ਉਹ ਤੇ ਚੱਲਦਾ ਹੈ
ਨਹੀਂ, ਪਰ ਉਹ ਉਹ ਸੋਹਣਾ ਹੈ ਆਪਣਾ ਸਗੋਂ।
ਨਿਆਸਰ ਬਾਗ ਵਰਗਾ। ਹਾਂ, ਮਤਲਬ ਉਹ ਜ਼ਿਆਦਾ ਸੋਹਣਾ, ਉਹ ਸਾਂਭ ਸੰਭਾਲ ਜ਼ਿਆਦਾ ਰੱਖੀ ਉਹਦੀ।
ਹਾਂ, ਇਹਨਾਂ ਨੇ ਕੀਤੀ ਨੀ ਨਾ।
ਹਾਂ ਹਾਂ ਹਾਂ।
ਇਹ ਬੇਨਤੀ
ਕੀ ਬੇਨਤੀ ਹੈ, ਕੀ ਬੇਨਤੀ?
ਹੈ, ਬੇਨਤੀ ਸਰਕਾਰ ਨੂੰ, ਮੈਨੂੰ ਐਮ ਐਲ ਏ ਬਣਾਓ ਪਟਿਆਲੇ ਦਾ, ਫਿਰ ਮੈਂ ਤੁਹਾਨੂੰ ਸਾਂਭ ਸੰਭਾਲ ਕਰਕੇ ਦਿਖਾਵਾਂ ਚੀਜ਼ਾਂ ਦੀ ਕਿਵੇਂ ਹੁੰਦੀ ਹੁੰਦੀ ਆ।
ਐਮਐਲਏ ਬਣਾਓ। ਇੱਥੇ ਤਾਂ ਕੋਈ ਵੇਖਣ ਵੀ ਨਹੀਂ ਆਉਂਦਾ ਟੁੱਟੇ ਜੇ ਕਰਕੇ, ਪਰ ਇਹਨਾਂ ਸੋਹਣੀ ਚੀਜ਼ ਆ ਸਾਂਭਣ ਵਾਲੀ ਆ।
ਹੋਰ ਕਹਿੰਦੇ ਆਹ ਕਿੱਦਾਂ ਜੰਗਲ ਹੈ ਵੀਰੇ, ਇੱਕ ਕਮਲ ਵਰਗਾ ਵੀਰੇ,
ਹੂੰ।
ਮੂਰਤੀ
ਕਮਲ ਵਰਗੇ ਖੜੇ ਨੇ ਦੋ, ਉਹ ਦੇਖੋ।
ਉਹ ਜਿਹੜਾ ਮਿਊਜ਼ੀਅਮ ਹੈ ਨਾ, ਉਹ
ਉਹਦੇ ਪੈਸੇ ਹੋਣਗੇ
ਮਿਊਜ਼ੀਅਮ ਵੇਖ ਕੇ ਆਉਂਦੇ ਆ।
ਉਹਦੇ ਪੈਸੇ ਹੋਣਗੇ। ਆਹ ਜਿਹੜਾ ਅੱਗੇ ਮਿਊਜ਼ੀਅਮ।
ਵੇਖ ਕੇ ਤੇ ਆਉਂਦੇ ਹੁਣ ਆਏ ਆ ਨਾ ਪਹਿਲੀ ਵਾਰ।
ਉਹ ਦੇਖੋ ਜੀ।
ਹਾਂ, ਮਿਊਜ਼ੀਅਮ ਤਾਂ ਵੇਖਾਂਗੇ, ਵੇਖਾਂਗੇ ਮਿਊਜ਼ੀਅਮ ਵੀ। ਆਹ ਕੀ ਬਣਾਇਆ?
ਲਓ ਜੀ, ਪਹਿਲੀ ਵਾਰੀ ਆਏ ਆ ਅਸੀਂ ਇੰਨੇ ਸਾਲਾਂ
ਇਹ ਪੁਲ ਬਣਾਇਆ।
ਪੁਲ?
ਚ।
ਇੱਥੇ ਵੇਖੀਏ। ਹਾਂ,
ਮੈਨੂੰ ਲੱਗਦਾ ਇਹਦੇ 'ਚ ਪਾਣੀ ਹੋਣਾ।
ਹੋਣਾ ਨਹੀਂ ਹੋਊਗਾ।
ਇਹ 'ਚ ਪਹਿਲਾਂ ਪਾਣੀ ਆਉਂਦਾ ਹੁੰਦਾ ਸੀ ਵੀਰੇ ਬਾਹਰੋਂ, ਉਹ ਦੇਖੋ ਪਾਣੀ ਵਾਲੀ ਜਗ੍ਹਾ ਵੀ ਬਣਾਈ ਹੈ।
ਹਾਂ ਹਾਂ, ਅੰਡਰ ਮੇਨਟੇਨੈਂਸ ਹੈ ਬਾਈ ਇਹ, ਤਾਂ ਕਰਕੇ ਹੈ ਇਹ ਗੱਲਬਾਤ ਵੱਖਰੀ। ਇਹ ਵੀ ਬੰਦ ਪਿਆ ਯਾਰ।
ਬੰਦ
ਚਲੋ, ਆਹ ਪੁਲ ਬਣਿਆ ਹੋਇਆ,
ਬੰਦ ਆ।
ਇਹ ਵੀ ਬੰਦ ਹੈ। ਆਹ ਹੈ ਮੈਨੂੰ ਲੱਗਦਾ ਮਿਊਜ਼ੀਅਮ ਹਨਾ, ਮਿਊਜ਼ੀਅਮ ਵੀ ਬੰਦ ਪਿਆ ਉਸਤਾਦ। ਅੱਜ ਤਾਂ ਆਪਣੇ ਨਾਲ ਫਿਰ ਧੋਖਾ ਹੋ ਗਿਆ।
ਪੁੱਛ ਲਈਏ।
ਜਿਹੜੇ ਇਹ ਰਾਜਸਥਾਨ ਦੇ ਪੱਥਰ
ਦੇਖੋ, ਹੈ ਤਾਂ ਚੀਜ਼ ਸੋਹਣੀ ਬਣੀ ਹੋਈ ਆ ਬਾਈ।
ਖਰਾਬ ਹੋ ਚੁੱਕਿਆ।
ਆਹ ਬਿਲਡਿੰਗ ਆ ਸਾਰੀ ਦੇਖਣ ਵਾਲੀ, ਪਰ ਇਹ ਬੰਦ ਪਈ ਆ ਹੁਣ ਅੰਡਰ ਮੇਨਟੇਨੈਂਸ ਹੋਣ ਕਰਕੇ ਨਾ। ਆਪਾਂ ਸਾਰਾ ਚੱਕਰ ਲਾ ਕੇ ਆਉਂਦੇ ਆ, ਇੱਧਰੋਂ ਰਸਤਾ ਜਾਂਦਾ ਪੂਰਾ, ਦੇਖ ਕੇ ਆਉਂਦੇ ਆ। ਰੁੱਖ ਰੱਖ ਬਹੁਤ ਸੋਹਣੇ ਲੱਗੇ ਹੋਏ ਨੇ।
ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਸ਼ੀਸ਼ ਮਹਿਲ 'ਚ ਖੜੇ ਹਾਂ, ਤੇ ਸ਼ੀਸ਼ ਮਹਿਲ ਦਾ ਅਸਲੀ ਨਾਂ ਹੈਗਾ, ਇਹਨੂੰ ਪਲੇਸ ਆਫ ਮਿਰਰਸ ਵੀ ਕਿਹਾ ਜਾਂਦਾ, ਤੇ ਇੱਕ ਹਿਸਟੋਰਿਕ ਜਗ੍ਹਾ। ਤੇ ਇਹਨੂੰ ਅਠਾਰਾਂ ਸੌ ਪੰਤਾਲੀ ਤੋਂ ਅਠਾਰਾਂ ਸੌ ਬਾਹਠ ਦੇ ਵਿੱਚ ਰਾਜੇ ਨੇ ਬਣਾਇਆ ਸੀਗਾ, ਤੇ ਇਹਦੇ 'ਚ ਬਹੁਤ ਸੋਹਣਾ ਸ਼ੀਸ਼ੇ ਦਾ ਕੰਮ ਹੋਇਆ ਸੀ, ਤਾਂ ਕਰਕੇ ਇਹਨੂੰ ਸ਼ੀਸ਼ ਮਹਿਲ ਕਿਹਾ ਜਾਂਦਾ। ਤੇ ਵੈਸੇ ਤਾਂ ਇਹ ਸੈਰ ਸਪਾਟੇ ਲਈ ਬਣਾਇਆ ਗਿਆ ਸੀ, ਪਰ ਅੱਜ ਕੱਲ੍ਹ ਇਹਨੂੰ ਆਰਟ ਗੈਲਰੀ ਦੇ ਤੌਰ 'ਤੇ ਵੀ ਵਰਤਿਆ ਜਾਂਦਾ, ਮਿਊਜ਼ੀਅਮ ਬਣਿਆ ਹੋਇਆ, ਜਿਵੇਂ ਆਹ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਇਹ ਮਿਊਜ਼ੀਅਮ ਆ। ਔਰ ਹੁਣ ਇਹ ਅੰਡਰ ਮੇਨਟੇਨੈਂਸ ਹੋਣ ਕਰਕੇ ਇਹ ਬੰਦ ਪਿਆ, ਨਹੀਂ ਤੇ ਅੰਦਰੋਂ ਵੀ ਤੁਹਾਨੂੰ ਦਿਖਾ ਦਿੰਦੇ। ਉਹ ਜਿਹੜਾ ਪੁਲ ਦੇਖ ਰਹੇ ਹੋ ਤੁਸੀਂ, ਇਹ ਵੀ ਉਸ ਟਾਈਮ ਰਾਜੇ ਨੇ ਯੂਰਪੀਅਨ ਸਟਾਈਲ ਦੇ ਵਿੱਚ ਬਣਾਇਆ ਸੀਗਾ, ਤੇ ਹੁਣ ਪਰ ਆਪਾਂ ਨਹੀਂ ਦੇਖ ਸਕਦੇ ਇਹਨੂੰ, ਬਟ ਫਿਰ ਵੀ ਬਹੁਤ ਸੋਹਣਾ ਹੈ। ਆਹ ਆਰਟ ਵਰਕ ਦਿਖਾ ਦਿਖਾ ਦੇ ਇਹਨਾਂ ਨੂੰ, ਬਹੁਤ ਸੋਹਣਾ ਬਣਿਆ ਹੋਇਆ। ਬਾਕੀ ਜਿਹੜਾ ਇਹਦਾ ਬਾਕੀ ਸਾਰਾ ਡਿਜ਼ਾਈਨ ਹੈ ਜਿਹੜਾ ਇਹਦਾ ਸ਼ੀਸ਼ ਮਹਿਲ ਦਾ, ਇਹ ਸਾਰਾ ਰਾਜਸਥਾਨੀ ਕਲਚਰ ਨੂੰ ਰਿਪਰੈਜ਼ੈਂਟ ਕਰਦਾ, ਵੀ ਉਸ ਤਰੀਕੇ ਨਾਲ ਬਣਾਇਆ ਗਿਆ। ਜਿਹੜਾ ਮਾਰਬਲ ਆ, ਜਿਹੜਾ ਪੱਥਰ ਆ, ਉਹ ਯੂਜ਼ ਕੀਤਾ ਗਿਆ। ਬਾਕੀ ਪੇਂਟਿੰਗਸ ਹੋਰ ਸਾਰੀਆਂ ਚੀਜ਼ਾਂ ਹਨਾ, ਕਲਰ ਕੰਬੀਨੇਸ਼ਨ ਲਗਾ ਲਓ, ਇਹ ਸਾਰੀਆਂ ਚੀਜ਼ਾਂ ਰਾਜਸਥਾਨੀ ਸਟਾਈਲ ਦੇ ਨਾਲ ਵਰਤੀਆਂ ਗਈਆਂ ਨੇ।
ਕਲਰ ਕੰਬੀਨੇਸ਼ਨ
ਸੋ ਬਹੁਤ ਸੋਹਣੀ ਜਗ੍ਹਾ ਹੈ, ਅਗਰ ਇਹ ਮੇਨਟੇਨੈਂਸ ਮੇਨਟੇਨ ਹੁੰਦੀ ਤਾਂ। ਪਿੱਛੇ ਜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨੂੰ ਬੰਦ ਕੀਤਾ ਸੀ, ਫਿਰ ਸਰਕਾਰ ਨੇ ਕਿਹਾ ਵੀ ਅਸੀਂ ਕਰਾਂਗੇ ਇਹਨੂੰ ਰਜਿਸਟ੍ਰੇਸ਼ਨ, ਪਰ ਫੰਡ ਦੀ ਕਮੀ ਕਰਕੇ ਫੇਰ ਨਹੀਂ ਹੋ ਪਾਇਆ। ਹੁਣ ਫਿਰ ਪਿੱਛੇ ਜੇ ਤੇਈ ਚੌਵੀ ਦੇ ਵਿੱਚ ਫਿਰ ਕੰਮ ਸ਼ੁਰੂ ਹੋਇਆ ਸੀ, ਪਰ ਹਜੇ ਵੀ ਮਤਲਬ ਅੰਡਰ ਮੇਨਟੇਨੈਂਸ ਹੀ ਹੈ। ਤੇ ਬਾਕੀ ਘੁੰਮ ਕੇ ਦੇਖਦੇ ਹਾਂ ਬਾਕੀ ਹੋਰ ਆਲਾ ਦੁਆਲਾ ਤੁਹਾਨੂੰ ਵੀ ਘੁਮਾਉਣੇ, ਆ ਜਾਓ। ਹਾਂ ਵੀ ਸੱਜਣਾ, ਕੈਸਾ ਲਗਾ?
ਸਹੀ ਹੈ।
ਵੇਖਿਆ ਭੁਖਿਆ ਤੇ ਕੁਛ ਹੈ ਨਹੀਂਗਾ,
ਹਾਂ, ਇੰਨਾ ਗੰਦ ਪਾਇਆ ਇਹਨਾਂ ਨੇ, ਮਾਸਾ ਸਫਾਈ ਨਹੀਂ ਕੀਤੀ। ਉਹ ਬਨਾਰਸ ਬਾਗ ਕਿੰਨਾ ਸੋਹਣਾ ਨਾ, ਮਤਲਬ ਚੀਜ਼ ਸੰਭਾਲ ਕੇ ਰੱਖਣ ਵਾਲੀ ਆ, ਪਰ ਮਾਸਾ ਨਹੀਂ ਸੰਭਾਲੀ।
ਉਹ ਫਿਰ ਫੰਡ ਦੀ ਕਮੀ ਕਰਕੇ ਬਣਾਇਆ ਨਹੀਂ ਨਾ।
ਫੰਡ ਇਹਨਾਂ ਮਰਨਿਆਂ ਤੋਂ ਕਿਉਂ ਨਹੀਂ ਇੰਨਾ ਇੰਨਾ ਪੈਸਾ ਹੈਗਾ।
ਸੁਣ ਲਓ ਇਹਦੀਆਂ ਗੱਲਾਂ।
ਆਹੋ ਦੱਸ, ਇੰਨੀ ਸੋਹਣੀ ਜਗ੍ਹਾ ਇਹ, ਬੰਦਾ ਘੁੰਮਣ ਫਿਰਨ ਵਾਸਤੇ ਵਧੀਆ ਹੈ।
ਅਸੀਂ ਤੇ ਸ਼ੀਸ਼ੇ ਵੇਖਣ ਆਏ, ਸਾਡੇ ਨਾਲ ਕਲੋਲ ਹੀ ਹੋ ਗਈ, ਸ਼ੀਸ਼ਾ ਕੋਈ ਦਿਸੇ ਨਹੀਂ, ਸ਼ੀਸ਼ਾ ਕੋਈ ਦਿਖਿਆ ਹੀ ਨਹੀਂ।
ਹੂੰ ਆਂਦਰਾ ਘਾਹ ਹੀ ਘਾਹ ਦਿਖਣ ਡਿਆ ਚਾਰੇ ਪਾਸੇ।
ਚੱਲ ਕੋਈ ਨਹੀਂ, ਫਿਰ ਵੀ ਹਿਸਟੋਰਿਕ ਇਮਾਰਤ ਤਾਂ ਦੇਖਣੀਆਂ ਚਾਹੀਦੀਆਂ ਨੇ।
ਇੱਥੇ ਮੇਨ ਕੌਣ ਆ?
ਕਿੱਥੇ?
ਇੱਥੇ ਪਟਿਆਲੇ ਦਾ?
ਕੈਪਟਨ ਅਮਰਿੰਦਰ।
ਫਿੜੇ ਮੂੰਹ ਦਾ। ਆਪਣਾ ਭਗਵੰਤ ਮਾਨ ਨੂੰ ਕਹਿ ਤੇ ਦਿੰਦੇ ਨਾ, ਪਰ ਸਾਡਾ ਸੰਗਰੂਰ ਸਾਰਿਆਂ ਨਾਲੋਂ ਜ਼ਿਆਦਾ ਸੋਹਣਾ ਹੈ, ਕਿਉਂਕਿ ਸਫਾਈ ਵੀ ਹੈਗੀ ਆ, ਪਲੱਸ ਉੱਥੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਨਾ ਸੰਭਾਲ ਕੇ ਰੱਖੀਆਂ ਉਹਨਾਂ ਨੇ।
ਹਾਂ ਯਾ ਸੰਗਰੂਰ ਵਾਲਿਓ ਲਾਈਕ ਜ਼ਰੂਰ ਮਾਰਿਓ ਇਹਦੇ। ਆਪਣੇ ਫਿਰ ਵੀ ਹਜੇ ਫਿਰ ਵੀ ਕਾਫੀ ਚੀਜ਼ਾਂ ਹੁਣ ਖਰਾਬ ਹੋ ਗਈਆਂ, ਨਹੀਂ ਤਾਂ ਪਹਿਲਾਂ ਜਿੰਨੇ ਆਏ ਨੇ ਬੰਦੇ ਉਹਨਾਂ ਨੇ ਸਾਂਭ ਕੇ ਰੱਖੀਆਂ।
ਹਾਂ, ਬਨਾਸਰ ਬਾਗ ਮਤਲਬ ਕਿੰਨਾ ਸੋਹਣਾ ਹੈ, ਸਫਾਈ ਕਿੰਨੀ ਉੱਥੇ, ਗੰਦ ਨਹੀਂ ਪਾਉਣ ਦਿੰਦੇ।
ਤੇ ਹੂੰ ਹੂੰ
ਇਹ ਕਿੰਨੀ ਸੋਹਣੀ ਚੀਜ਼ ਆ।
ਆਹ ਦੇਖ ਲਓ ਤੁਸੀਂ ਹਾਲਤ ਵਿਚਾਰੀ ਦੀ। ਚਲੋ ਕੋਈ ਨਹੀਂ, ਆਹ ਬੁੱਤ ਟੱਕਿਆ ਪਿਆ।
ਸਰਕਾਰਾਂ ਨੇ ਕਰਾਉਣਾ ਪੈਸੇ ਕਿਤੇ ਲੋਕਾਂ ਨੇ ਦੇਣੇ ਇਹਨਾਂ ਨੂੰ।
ਉਹ ਹੈਰੀ ਤੈਨੂੰ ਬੁਲਾਈ ਜਾਂਦਾ ਹੀ ਆ, ਟੱਕਿਆ ਹੋਇਆ।
ਧੱਕਿਆ ਏ। ਉਹ ਕਹਿੰਦਾ ਉਹਨੂੰ ਬੁਲਾ ਕੇ ਲੈ ਕੇ ਆਓ, ਉਹ ਪਿੱਛੇ ਵੜੀ ਆ।
ਉਹ ਇਤਿਹਾਸ ਦੱਸਦਾ ਹੁੰਦਾ ਉਹ।
ਇਤਿਹਾਸ ਜਮਾਂ ਨਹੀਂ ਪਤਾ।
ਚੈਟ ਜੀਪੀਟੀ ਜਿੰਦਾਬਾਦ ਬ్రో।
ਬਾਕੀ ਪਰ ਇੱਕ ਚੀਜ਼ ਹੈਗੀ ਹੈ, ਮੈਨੂੰ ਇਹ ਲੱਗਿਆ ਸੀ ਕਿਉਂਕਿ ਮੈਂ ਵੀ ਪਹਿਲੀ ਵਾਰੀ ਆਇਆ ਪਟਿਆਲੇ ਇਸ ਸ਼ੀਸ਼ ਮਹਿਲ ਦੇ ਵਿੱਚ, ਮੈਨੂੰ ਇਹ ਸੀ ਵੀ ਸਾਨੂੰ ਸ਼ੀਸ਼ੇ ਹੀ ਸ਼ੀਸ਼ੇ ਦਿਖਣ ਨੂੰ ਮਿਲਣਗੇ, ਆਊਟਡੋਰ ਨਹੀਂ ਹੋਊਗਾ।
ਪਰ ਇੱਥੇ ਘਾਹ ਹੀ ਘਾਹ ਮਿਲਿਆ।
ਪਰ ਜਦੋਂ ਐਂਟਰ ਹੋਏ ਆ ਉਦੋਂ ਬਾਅਦ 'ਚ ਪਤਾ ਲੱਗਿਆ ਵੀ ਇਹ ਤਾਂ ਬਨਾਸਰ ਬਾਗ ਵਰਗਾ ਹੀ ਆ। ਉਹ ਹੁੰਦਾ ਬਾਕੀ ਉਹ ਦੱਸੂਗਾ ਆ ਕੇ ਉਸਤਾਦ ਆਪਣਾ। ਇੱਧਰਲੇ ਪਾਸਿਓਂ ਚੈੱਕ ਕਰੋ ਫਿਰ, ਇੱਧਰ ਵੀ ਵਿਊ ਸੋਹਣਾ ਹੁੰਦਾ ਇਹਦਾ। ਆਪਾਂ ਉਹ ਉੱਥੇ ਸੀ ਪਹਿਲਾਂ, ਉੱਥੋਂ ਇੱਧਰ ਨੂੰ ਆਏ ਆ। ਇੱਥੇ ਜਿਵੇਂ ਆ ਸਟੈਚੂ ਜਿਹੇ ਬਣੇ ਹੋਏ ਨੇ, ਇਹ ਵੀ ਦੇਖਦੇ ਆ ਕਿੱਥੇ ਦੇ ਕੀ ਬਣਿਆ ਹੋਇਆ ਇਹਦੇ 'ਚ। ਲਿਖਿਆ ਹੋਇਆ ਤੇ ਕੁਛ
ਹਾਂ,
ਹੂੰ ਉੱਨੀ ਸੌ ਪੰਜ ਦੀ ਜਨਮ ਹੋਇਆ।
ਕੀ ਲਿਖਿਆ ਹੋਇਆ?
ਮਹਾਰਾਣੀ ਇੱਥੇ।
ਵਿਕਟੋਰੀਆ ਦਾ ਬਣਾਇਆ ਹੋਇਆ। ਅੱਛਾ, ਉੱਨੀ ਸੌ ਪੰਜ, erected by the people of the Moga tehsil. ਅੱਛਾ,
ਉਧਰ ਦੇਖੋ, ਉਹਦੀ ਬਾਂਹ ਟੁੱਟੀ ਆ ਉਹ ਪਰਲੀ ਦੀ।
ਹੂੰ ਕਿਹਦੀ? ਹਾਂ,
ਇਹ ਵੀ ਆਪਣੇ ਵਰਗਿਆਂ ਨੇ ਤੋੜੀ ਹੋਣੀ।
ਤੋੜ ਕੇ ਲੈ ਗਿਆ ਕੋਈ।
ਦੇਖੀਏ ਨਾ, ਕੱਲਾ ਮਹਿਲ ਮਹਿਲ ਹੀ, ਸ਼ੀਸ਼ਾ ਤੇ ਇੱਕ ਵੀ ਨਹੀਂ ਲੱਗਾ ਇਹਦੇ ਚ।
ਹਾਂ,
ਐਂਡੀ ਵੇਖੋ ਕੈਮਰੇ ਥਣੀ,
ਭਾਬੀ ਕਹਿੰਦੇ ਕਹਿੰਦੇ ਕਿੱਥੇ ਆਏ ਸ਼ੀਸ਼ ਮਹਿਲ, ਕਹਿੰਦੇ ਇੱਥੇ ਸਾਰੀਆਂ ਤਾਂ ਜਾਲੀਆਂ ਲਾ ਰੱਖੀਆਂ ਨੇ।
ਰੁਕ ਜਾ,
ਕੱਲਾ ਸ਼ੀਸ਼ਾ ਸ਼ੀਸ਼ਾ ਹੀ ਆ, ਮਹਿਲ ਮੂਲ ਤੇ ਹੈ ਨਹੀਂ।
ਦਿਸਦਾ ਨਹੀਂ ਹੈ। ਸ਼ੀਸ਼ਾ ਸ਼ੀਸ਼ਾ
ਨਹੀਂ, ਸ਼ੀਸ਼ਾ ਨਹੀਂ ਹੈਗਾ, ਮਹਿਲ ਮਹਿਲ ਹੀ ਆ।
ਸ਼ੀਸ਼ੇ, ਹਾਂ, ਸ਼ੀਸ਼ੇ ਨਹੀਂ ਹੈਗੇ, ਬਸ ਕੱਲਾ ਮਹਿਲ ਮਹਿਲ ਰਹਿ ਗਿਆ ਕਹਿੰਦੇ।
ਸ਼ੀਸ਼ੇ ਤੇ ਲੋਕੀ ਲਾ ਕੇ ਲੈ ਗਏ। ਐਂਡੀ ਵੇਖੀਏ।
ਆਹ ਪੁਲ ਵੀ ਕਹਿੰਦੇ ਜਿਹੜਾ
ਕੁਛ ਲੱਭਿਆ?
ਹੂੰ, ਕੱਲਾ ਖਾਲੀ ਆ ਜਿਵੇਂ ਬਨਾਸਰ ਬਾਗ ਹੈ। ਨਹੀਂ ਕੰਮ
ਆਹ ਹੈ ਪੁਲ ਉਹ ਵਾਲਾ ਜਿਹੜਾ ਇੱਧਰ ਨੂੰ ਉਤਰਦਾ ਆ ਕੇ। ਪੁਲ ਤਾਂ ਸੋਹਣਾ ਬਣਾਇਆ ਹਨਾ, ਜਿਵੇਂ ਉਹ ਬ੍ਰਿਟਿਸ਼ ਪੁਲ ਬਣੇ ਹੋਏ ਨੇ, ਜਿਵੇਂ ਲੁਧਿ ਉਹ ਇੰਗਲੈਂਡ 'ਚ ਜਾ ਕੇ ਦੇਖ ਕੇ ਆਉਂਦੇ ਨੇ ਲੋਕ, ਇੱਥੇ ਹੀ ਬਣਾ। ਲਓ ਜੀ, ਘੰਟਾ ਕੁ ਘੁੰਮਣ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਜਿਹੜੇ ਆਹ ਸ਼ੀਸ਼ੇ ਲੱਗੇ ਹੋਏ ਨੇ ਨਾ, ਇਹਨਾਂ ਕਰਕੇ ਇਹਨੂੰ ਸ਼ੀਸ਼ ਮਹਿਲ ਕਿਹਾ ਜਾਂਦਾ ਹੈ। ਅੱਛਾ, ਜਿਹੜੀਆਂ ਬਿਲਡਿੰਗਾਂ ਦੇ ਵਿੱਚ ਦੇ ਦਿਖ ਰਹੇ ਨੇ ਕੈਮਰੇ 'ਚ, ਨੇੜੇ ਕਰਕੇ ਦਿਖਾ ਦਿੰਦਾ। ਆਹ ਦੇਖੋ, ਆਹ ਲੱਗੇ ਹੋਏ ਨੇ, ਇਹ 'ਚੋਂ ਲਾਹ ਲਾਹ ਲੈ ਗਏ ਮੈਨੂੰ ਲੱਗਦਾ ਲੋਕ, ਅਜੇ ਮੈਂ ਵਿੱਚੋਂ ਲਾਹ ਰੱਖੇ ਨੇ, ਇਹਦੇ ਕਰਕੇ ਹੈ। ਬਾਕੀ ਅੰਦਰਲੇ ਪਾਸੇ ਜੋ ਹੈਗਾ ਉਹ ਬੰਦ ਕੀਤਾ ਹੋਇਆ, ਉਹ ਦਿਖਾ ਨਹੀਂ ਸਕਦੇ ਤੁਹਾਨੂੰ। ਯਾਰ ਕਿੰਨੀਆਂ ਸੋਹਣੀਆਂ ਚੀਜ਼ਾਂ ਨੇ, ਦੇਖ ਕਿਵੇਂ ਖਰਾਬ ਕੀਤੀਆਂ ਪਈਆਂ ਨੇ ਯਾਰ।
ਸਾਂਭਣ ਨਹੀਂ ਸਾਂਭ।
ਸਰਕਾਰਾਂ ਦਾ ਬਹੁਤ ਬੁਰਾ ਹਾਲ ਹੈ। ਜੇ ਕਿਤੇ ਚੀਜ਼ ਸਾਂਭੀ ਹੋਵੇ ਤੇ ਕਿੰਨੀ ਸੋਹਣੀ ਚੀਜ਼ ਬਣ ਸਕਦੀ ਹੈ।
ਉਹ ਵੇਖੋ ਸ਼ੈਤਾਨ।
ਆਹ ਦੇਖੋ, ਆਹ ਚੀਜ਼ਾਂ ਬਣੀਆਂ ਹੋਈਆਂ ਨੇ। ਇਹ ਮੈਨੂੰ ਲੱਗਦਾ ਬ੍ਰਿਟਿਸ਼ ਬਣਾ ਕੇ ਗਏ ਹੋਣੇ ਵਿੱਚ ਆਪਣਾ ਚ ਕੁਛ ਨਾ ਕੁਛ।
ਹਾਂ, ਮਹਾਰਾਣੀ ਬ੍ਰਿਟਿਸ਼।
ਹਾਂ, ਨੇੜੇ ਜਾ ਕੇ ਦੇਖੀਏ ਕੀ ਹੈ ਇਹਦੇ ਚ।
ਜਿਵੇਂ ਮੈਨੂੰ ਤਾਂ ਬੜਾ ਪਤਾ ਹੁੰਦਾ ਹੈ। ਨਹੀਂ ਇਹਦਾ ਕੋਈ ਇਤਿਹਾਸ
ਇਹਦੇ ਤੇ ਕੋਈ ਨੇਮ ਪਲੇਟ ਹੀ ਨਹੀਂ ਲੱਗਦੀ ਹੈਗੀ।
ਹੋਰ
Who are you baby?
ਹੈਗੇ ਤੇ ਅੰਗਰੇਜ਼ਾਂ ਹੀ ਅੰਗਰੇਜ਼ਾਂ ਹੀ।
ਹਾਂ ਹੈਗਾ ਹੈਗਾ, ਆਹ ਦੇਖ, ਇਹ ਹੈਗਾ ਐਫ ਡਰਵੈਂਟ ਵੁੱਡ, ਉੱਨੀ ਸੌ ਤਿੰਨ ਚ ਬਣੀ ਹੋਈ ਹੈ ਇਹ, ਆਰਟਿਸਟਿਕ ਫਾਊਂਡਰੀ ਲੰਡਨ ਦੀ ਆ। ਦੇਖ, ਇਹ ਚੀਜ਼ਾਂ ਪੁਰਾਣੀਆਂ ਬਣੀਆਂ ਹੋਈਆਂ ਨੇ। ਗੋਰਿਆਂ ਨੇ ਛੇੜ, ਹਾਂ ਛੇੜਛਾੜ ਕੀਤੀ ਹੋਈ ਆ ਗੋਰਿਆਂ ਨੇ ਇਹਦੇ ਚ।
ਇਹ ਵੀ ਉਹਨਾਂ ਨੇ ਲਾਈਆਂ ਮੈਨੂੰ ਲੱਗਦਾ ਤੋਪ ਦਾ ਮੂੰਹ।
ਤੇ ਇੱਕ ਇੱਧਰ ਵੀ ਹੈ ਰਾਜਾ, ਰਾਜਾ ਦੇਖਦੇ ਆ ਇਹਦਾ, ਦੇਖਦੇ ਆ ਕੀ ਹੈ ਇਹਦਾ ਹਿਸਾਬ ਕਿਤਾਬ ਜਿਹਾ।
ਹਾਂ, ਇਹ ਹੋਊਗਾ ਕਿ ਬ੍ਰਿਟਿਸ਼ ਦਾ ਉਹ।
ਹਾਂ ਜੀ ਉਸਤਾਦ ਜੀ, ਕਿਵੇਂ ਆ? ਇਹਦੀ ਕਿੱਥੇ ਨੰਬਰ ਪਲੇਟ ਜੀ? ਇਹਦੀ ਹੈ ਹੀ ਨਹੀਂ।
ਇਹਦਾ ਕੁਝ ਹੈ ਹੀ ਨਹੀਂ, ਲਿਖਿਆ ਹੀ ਨਹੀਂ ਹੋਇਆ। ਪਰ ਹੈ ਵੀ ਬ੍ਰਿਟਿਸ਼ ਬਰੂਟਿਸ਼ ਵਾਲਾ ਹੀ ਲੱਗਦਾ ਇਹ ਵੀ ਕੋਈ।
ਕਹਿੰਦੇ ਆਪਣੇ ਹੱਥ ਇਦਾਂ ਦੇ ਆ।
ਸੈਡ ਸੌਂਗ ਲਾਈ ਬੈਠਾ।
ਦੇਖੇ ਮੂੰਹ ਕਿਵੇਂ ਕਰੂਗਾ ਇਹ। ਓਏ ਹੋਏ, ਬਾਹਲਾ ਦੁੱਖ ਲੱਗ ਗਿਆ।
ਇਹ
ਹਜੇ ਹੁਣੇ ਵਿਆਹ ਹੋਇਆ ਹਫਤਾ ਪਹਿਲਾਂ। ਇਹ
ਸੁੱਖੀ ਯਾਰ, ਕੀ ਯਾਰ ਤੂੰ ਬੜਾ ਤਕੜਾ ਐਕਟਰ ਆ ਯਾਰ ਤੂੰ। ਹਾਂ ਵੀ ਦੇਖ ਲਿਆ ਸ਼ੀਸ਼ ਮਹਿਲ,
ਹਾਂ, ਸ਼ੀਸ਼ ਮਹਿਲ ਦੇਖ ਲਿਆ
ਕਿਵੇਂ ਲੱਗਿਆ ਫਿਰ?
ਹੈਂ। ਧੰਨਵਾਦ ਤੁਹਾਡਾ ਮੇਰੇ ਦੋ ਘੰਟੇ ਖਰਾਬ ਕਰਨ ਲਈ। ਤੇ ਬਹੁਤ ਵਧੀਆ ਹੀ ਕਹਿੰਦੇ।
ਘੰਟਾ ਹੀ ਹੋਇਆ ਖਰਾਬ। ਕਿਵੇਂ ਲੱਗਿਆ ਸ਼ੀਸ਼ ਮਹਿਲ ਉਸਤਾਦ ਜੀ?
ਠੀਕ ਆ, ਠੀਕ ਹੈ, ਘਾਹ ਘਾਹ ਹੀ ਵੱਢਣ ਤੇ ਆਏ ਨਹੀਂ ਆ।
ਠੀਕ। ਸ਼ੀਸ਼ਾ ਤਾਂ ਕਿਤੇ ਦਿਖਿਆ ਨਹੀਂ। ਲੋ ਵੀ ਸੱਜਣੋ, ਟਾਈਮ ਹੋ ਗਿਆ ਸਾਢੇ ਪੰਜ ਤੇ ਆਪਾਂ ਹੋ ਗਿਆ ਆਲਮੋਸਟ ਆਲਮੋਸਟ ਫ੍ਰੀ ਪਟਿਆਲੇ ਵਾਲੇ ਕੰਮ ਤੋਂ। ਤੇ ਹੁਣ ਆਪਾਂ ਰੁਕੇ ਆ ਥੋੜਾ ਬਹੁਤਾ ਖਾਣ ਪੀਣ ਲਈ। ਜਿਹੜਾ ਨਵਾਂ ਆਊਟਲੈਟ ਬਣਿਆ ਪਟਿਆਲਾ ਬਾਈਪਾਸ ਦੇ ਉੱਤੇ, ਤੁਹਾਨੂੰ ਪਤਾ ਹੋਊਗਾ, ਦਿਖਾਉਣਾ ਤੁਹਾਨੂੰ ਉਹਦੀ ਵੀ ਝਲਕ ਥੋੜੀ ਜੀ। ਵਧੀਆ ਰਿਸਪੌਂਸ ਹੈ ਇਹਦਾ ਵੀ।
ਆਇਓ ਬਾਹਰ, ਤੁਹਾਨੂੰ ਲੈ ਕੇ ਜਾਣ ਆ ਕੇ ਉਹ।
ਆ ਗਏ ਜੀ ਇੱਥੇ, ਥੋੜਾ ਥੋੜਾ ਜਿਹਾ ਖਾਣੇ ਪੀਣੇ ਆ, ਫਿਰ ਨਿਕਲਦੇ ਆ ਘਰ ਨੂੰ। ਇਹਦਾ ਵੀ ਓਵਰਵਿਊ ਦਿੰਦੇ ਆ ਤੁਹਾਨੂੰ, ਦਿਖਾਉਂਦੇ ਆ। ਇਹ ਆ ਜਿਵੇਂ ਮੈਕੜੀ ਇੱਧਰ ਬਣ ਗਿਆ, ਮੈਕੜੀ ਬਣ ਗਿਆ, ਕੇ ਐਫ ਸੀ ਬਣ ਗਿਆ, ਉਹ
ਧਿਆਨ ਨਾਲ, ਧਿਆਨ ਨਾਲ।
ਹਾਂ,
ਬਰਗਰ ਕਿੰਗ ਵਗੈਰਾ ਸਾਰਾ ਕੁਝ ਆ ਗਿਆ। ਇਹ ਵੀ ਮਾਰਕੀਟ ਦਾ ਰਿਸਪੌਂਸ ਵਧੀਆ। ਮੈਕੜੀ ਬਰਗਰ ਕਿੰਗ ਛੱਡ ਕੇ ਕਹਿੰਦੇ ਨਿਕ ਬੇਕਰ ਜਾਣਾ, ਹੁਣ ਪਤਾ ਨਹੀਂ ਕੀ ਮਿਲੂਗਾ ਉੱਥੇ, ਦੇਖਦੇ ਆ। ਨਿਕ ਬੇਕਰ ਮੈਂ ਪਹਿਲਾਂ ਗਿਆ ਨਹੀਂ ਯਾਰ ਕਦੀ, ਘੱਟ ਹੀ ਗਿਆ, ਦੇਖਦੇ ਆ।
ਕੰਮ ਕਰਕੇ ਫਿਰ ਚਲਾਇਆ ਨਹੀਂ ਹੈ।
ਕਰਾ ਲਈ ਕਰਾ ਲਈ, ਤੈਨੂੰ ਆਖਿਆ ਸੀ ਨਾ ਮੈਂ, ਮੰਨਦਾ ਹੀ ਨਹੀਂ ਗੱਲ ਨੂੰ, ਸਿਆਣੇ ਬੰਦੇ ਦੀ ਗੱਲ ਨਹੀਂ ਮੰਨਦਾ।
ਹੋ ਗਈ, ਹੋ ਗਈ। ਤੇ ਹੁਣ ਦੇਖੋ ਵੀ ਇਹ ਦੋ ਹੋਏ ਸੀ ਅੱਕੜ ਬੱਕੜ ਬੰਬੇ ਕਰਕੇ। ਤੇ ਐਸਪ੍ਰੈਸੋ ਦੀ, ਐਸਪ੍ਰੈਸੋ ਤਾਂ ਮੈਂ ਪੀਂਦਾ ਨਹੀਂ ਵੀਰੇ, ਪਿਛਲੀ ਵਾਰੀ ਪੀਤੀ ਸੀ ਲਾਸਟ ਤੇ।
ਆਪਣਾ ਆਰਡਰ ਕਰਕੇ ਆਪਣਾ ਆਰਡਰ ਕਰਕੇ ਭੱਜ ਗਈਆਂ, ਹੁਣ ਸਾਡੇ ਵਰਗੇ ਆਰਡਰਾਂ 'ਚ ਉਲਝ ਰਹੇ ਨੇ।
ਲੱਤਾਂ ਖਾਣੀਆਂ ਦੱਸੋ। ਤੇ
ਨਹੀਂ ਮੈਂ ਤਾਂ ਕਰ ਲਿਆ ਵੀਰੇ ਆਰਡਰ ਆਪਣਾ, ਤੁਸੀਂ ਕਰੋ।
ਮੌਕਾ ਅਮਰੀਕਨ, ਹਾਂ, ਅਮਰੀਕਨ ਕਰ ਲੈਂਦੇ ਆ।
ਆਹ ਘੈਂਟ ਆ ਸਿਸਟਮ ਮੈਕੜੀ ਦਾ। ਲੋ ਵੀ ਕਹਿੰਦੇ ਹੋ ਗਿਆ ਉਹੀ ਕੰਮ, ਕਰਤਾ ਉਹੀ ਕੰਮ।
ਆਹ ਦੇਖੋ, ਆਰਡਰ ਇੱਕ ਸੌ ਅਠਾਰਾਂ ਨੰਬਰ ਹੋ ਗਿਆ ਤੇ ਪੇਮੈਂਟ ਹਜੇ ਹੋ ਨਹੀਂ ਰਹੀ।
ਪੇਮੈਂਟ ਫਸ ਗਈ, ਪੇਮੈਂਟ ਫਸ ਗਈ, ਫਸ ਗਈ, ਇਹ ਨੈਟ ਨਹੀਂ ਚੱਲਦਾ।
ਤੇ ਐਵੇਂ ਵੀ ਹੋ ਜਾਂਦਾ ਕਦੇ ਕਦੇ। ਚਲੋ ਐਂ ਤਾਂ ਸਾਡੇ ਕੋਲ ਕਾਰਡ ਹੈਗੇ ਨੇ, ਪਰ ਕਈ ਵਾਰੀ ਜੇ ਕਾਰਡ ਨਾ ਹੋਣ ਤਾਂ ਇਹ ਰਿਸਕ ਨਾ ਲਿਆ ਕਰੋ, ਕਿਉਂਕਿ ਇਹਨਾਂ ਦੇ ਨੈਟ ਬਹੁਤ ਘੱਟ ਚੱਲਦੇ ਨੇ, ਇਹਨਾਂ ਦੇ ਰੇਂਜਾਂ ਘੱਟ ਹੀ ਆਉਂਦੀਆਂ ਨੇ।
ਹਾਂ ਇਹ ਪਿਛਲੇ ਵਾਲੇ ਜਿਹੜੇ ਵਲੋਗ ਪਾਏ ਸੀ ਨਾ, ਮੈਂ ਉਹ 'ਚ ਵੀ ਲਿਖਿਆ ਸੀ ਮੈਕੜੀ ਵਾਲਿਆਂ ਨੇ ਸਾਡੇ ਨਾਲ ਮਾੜੀ ਕੀਤੀ, ਐਤਕੀ ਫੇਰ ਆਪਣੇ ਨਾਲ ਮਾੜੀ ਕਰ ਰਹੇ ਨੇ।
ਮੈਕੜੀ ਵਾਲੇ ਸੱਚੀ ਮਾੜੇ ਨੇ।
ਚਲੋ ਹੁਣ ਅਸੀਂ ਕੁਝ ਖਾ ਪੀ ਲਈਏ ਤੇ ਫਿਰ ਚੱਲਦੇ ਹਾਂ ਘਰ ਨੂੰ। ਤੇ ਅੱਜ ਦੇ ਵਲੋਗ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਉਮੀਦ ਕਰਦਾ ਤੁਸੀਂ ਸਾਡੇ ਵਲੋਗ ਇੰਜੋਏ ਕਰ ਰਹੇ ਹੋ, ਇੰਜੋਏ ਕਰ ਰਹੇ ਹੋ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ। Bye bye.